ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਵੱਲੋਂ ਐਸਜੀਪੀਸੀ ਦੇ ਦਫ਼ਤਰ ਵਿਖੇ SHri Akal Takht ਦੇ ਜਥੇਦਾਰ ਦੇ ਨਾਂ ਤੇ ਇੱਕ ਮੰਗ ਪੱਤਰ ਦਿੱਤਾ ਗਿਆ। ਇਸ ਮੌਕੇ ਕਮੇਟੀ ਮੈਂਬਰਾਂ ਨੇ ਕਿਹਾ ਕਿ ਜਬਰ ਜਨਾਹ ਦੇ ਮਾਮਲੇ ਤੋਂ ਬਾਅਦ SHri Akal Takht ਵੱਲੋਂ Sucha Singh Langah ਨੂੰ ਪੰਥ 'ਚੋਂ ਛੇਕਿਆ ਗਿਆ ਹੈ, ਪਰੰਤੂ Langah ਵੱਲੋਂ ਬੇਧੜਕ ਹੋ ਕੇ ਅਕਾਲੀ ਦਲ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਸਮੂਹ ਮੈਂਬਰਾਂ ਨੇ ਮੰਗ ਪੱਤਰ ਰਾਹੀਂ ਜਥੇਦਾਰ SHri Akal Takht ਪਾਸੋਂ Sucha Singh Langah ਖਿਲਾਫ ਕਾਰਵਾਈ ਦੀ ਮੰਗ ਕੀਤੀ।
ਮੰਗ ਪੱਤਰ ਹੈ ਜੀ SHri Akal Takht Sahib ਤੋਂ Sucha Singh Langah ਨੂੰ ਉਹ ਬਲਾਤਕਾਰ ਦੀ ਜਿਹੜੀ ਉਹਦੀ ਸੀਡੀ ਆਈ ਸੀ ਨਾ, ਉਹਦੇ ਸਬੰਧ ਵਿੱਚ ਸਿੱਖੀਓਂ ਖਾਰਜ ਕੀਤਾ ਹੋਇਆ। ਸ਼੍ਰੋਮਣੀ ਅਕਾਲੀ ਦਲ ਨੇ ਵੀ ਉਹਨੂੰ ਆਪਣੀ ਪਾਰਟੀ ਚੋਂ ਕੱਢਿਆ ਹੋਇਆ, ਸ਼੍ਰੋਮਣੀ ਕਮੇਟੀ ਨੇ ਵੀ ਉਹਨੂੰ ਕੱਢ ਦਿੱਤਾ ਹੋਇਆ ਮੈਂਬਰੀ ਤੋਂ। ਉਹ ਅਕਾਲੀ ਦਲ ਦੀ ਉੱਥੇ ਮੀਟਿੰਗਾਂ ਕਰ ਰਿਹਾ ਪਾਰਲੀਮੈਂਟ ਦੀ ਇਲੈਕਸ਼ਨ ਦੇ ਸਬੰਧ 'ਚ, ਤੇ ਜਿਸ ਵਿੱਚ ਮੈਂ ਮਹਿਸੂਸ ਕਰਦਾ ਜਾਤੀ ਤੌਰ ਤੇ ਸੁਖਬੀਰ ਹੋਣਾ ਨੂੰ ਸਾਰਾ ਪਤਾ, ਉਹਦੀ ਉਂਗਲ ਤੇ ਸਾਰਾ ਕੁਝ ਕਰ ਰਿਹਾ। ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ, ਇਹਨਾਂ ਨੇ ਅਕਾਲੀ ਦਲ ਨੇ ਸਿੱਖ ਪੰਥ ਦਾ ਬੇੜਾ ਗਰਕ ਕਰਤਾ, SHri Akal Takht Sahib ਦੇ ਜਥੇਦਾਰ ਨੂੰ ਅਧਰੰਗ ਕਰਤਾ, ਕਮਜ਼ੋਰ ਕਰ ਦਿੱਤਾ ਵਾ। ਮੰਗ ਪੱਤਰ ਉਹੀ ਜੋ ਹੁੰਦਾ ਵੀ ਅਮਲ ਕਰਾਂਗੇ, ਅਮਲ ਕੀ ਕਰਨਾ, ਫਿਰ ਅਸੀਂ ਖੰਡਾ ਖੜਕਾਵਾਂਗੇ ਜਿਹੜਾ ਸਿੰਘ ਖੜਕਾਉਂਦੇ ਹੁੰਦੇ ਆ, ਧਰਨੇ ਲਾਵਾਂਗੇ, ਫਿਰ ਇਹ ਲਿਹਾਜ਼ ਨਹੀਂ ਕਰਾਂਗੇ ਵੀ ਅਕਾਲ ਤਖਤ ਸਾਹਿਬ ਆ ਤੇ ਜਥੇਦਾਰ ਆ ਕੋਈ ਕੁਛ ਆ, ਇੱਥੇ ਆ ਕੇ ਬਵਾਂਗੇ, ਧਰਨੇ ਲਾਵਾਂਗੇ, ਭੁੱਖ ਹੜਤਾਲ ਕਰਾਂਗੇ। ਵਰਲਡ ਲੈਵਲ ਤੇ ਇਹ ਬਾਹਰਲੇ ਦੇਸ਼ਾਂ ਵਿੱਚ ਇਹ ਗੱਲ ਦੱਸਾਂਗੇ, ਹਿੰਦੁਸਤਾਨ ਤੇ ਸਿੱਖ ਜਗਤ ਵਿੱਚ ਇਹ ਗੱਲ ਫੈਲਾਵਾਂਗੇ ਵੀ SHri Akal Takht Sahib ਇੱਕ ਬਲਾਤਕਾਰੀ ਦੇ ਖਿਲਾਫ ਐਕਸ਼ਨ ਨਹੀਂ ਲੈ ਰਿਹਾ। ਜੇ ਲੈ ਰਿਹਾ ਤਾਂ ਉਹ ਕਿਹੜੇ ਮੂੰਹ ਨਾਲ ਲੋਕਾਂ ਨੂੰ ਜਾ ਕੇ ਕਹਿੰਦਾ ਵੋਟ? ਔਰ ਅਕਾਲ ਤਖਤ ਨੂੰ ਚੈਲੰਜ ਕਰ ਰਿਹਾ, ਕਹਿੰਦਾ ਜੇ ਅਕਾਲ ਤਖਤ ਨੇ ਮੈਨੂੰ ਸਿੱਖੀਓਂ ਖਾਰਜ ਕੀਤਾ, ਮੈਨੂੰ ਘਰ ਨਹੀਂ ਬਿਠਾ ਲਿਆ, ਮੈਂ ਇਹਨੂੰ ਮੁਸਲਮਾਨ ਨਹੀਂ ਬਣਾਤਾ। ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਦਾ। ਉਹਦੀ ਤੇ ਜਦੋਂ ਅਕਾਲ ਤਖਤ ਦਾ ਹੁਕਮਨਾਮਾ ਹੁੰਦਾ, ਉਹਦਾ ਤਾਂ ਮਤਲਬ ਹੁੰਦਾ ਰੋਟੀ ਬੇਟੀ ਦੀ ਸਾਂਝ ਖਤਮ। ਉਹ ਲੋਕਾਂ ਦੇ ਭੋਗਾਂ ਤੇ, ਸਾਡੇ ਹਲਕੇ 'ਚ ਲੋਕਾਂ ਦੇ ਭੋਗਾਂ ਤੇ ਬਦੋ ਬਦੀ ਚੱਲ ਜਾਂਦਾ, ਲੋਕ ਉੱਠ ਕੇ ਚੱਲ ਜਾਂਦੇ ਨੇ, ਜਦੋਂ ਕਿ ਉਹ ਇਹ ਕੰਮ ਕਰ ਨਹੀਂ ਸਕਦਾ। ਬਿਲਕੁਲ ਅਕਾਲ ਤਖਤ ਦੇ ਹੁਕਮਨਾਮੇ ਦੀਆਂ ਧੱਜੀਆਂ ਉਡਾ ਰਿਹਾ। ਤੇ ਅਕਾਲ ਤਖਤ ਸਾਹਿਬ ਵਾਲੇ ਦਫ਼ਤਰ ਵਾਲੇ ਕਿੱਡਾ ਵੱਡਾ ਸੈਕਟਰੀਏਟ ਆ, ਕਿੰਨੀਆਂ ਕਿੰਨੀਆਂ ਤਨਖਾਹਾਂ ਲੈਂਦੇ, ਇਹ ਖਬਰਾਂ ਨਹੀਂ ਪੜ੍ਹਦੇ, ਅਖਬਾਰਾਂ ਨਹੀਂ ਪੜ੍ਹਦੇ, ਇਹ ਟੀਵੀ ਨਹੀਂ ਵੇਖਦੇ। ਅਸੀਂ ਟੀਵੀ ਚੈਨਲਾਂ ਤੇ ਅਸੀਂ ਇੰਟਰਵਿਊ ਦੇ ਦੇ ਮਰ ਗਏ ਹਾਂ, ਅਸੀਂ ਰੌਲਾ ਪਾ ਪਾ ਥੱਕ ਗਏ ਹਾਂ, ਅੱਜ ਸਾਨੂੰ ਆਪ ਆਉਣਾ ਪਿਆ। ਇਸ ਕਰਕੇ ਪ੍ਰਕਾਸ਼ ਸਿੰਘ ਬਾਦਲ ਵੀ ਨਹੀਂ, ਉਹ ਤੁਹਾਡੀ ਗੱਲ ਵੀ ਬਾਦਲ ਤੱਕ ਪਹੁੰਚਣੀ ਆ ਵੀ Sucha Singh Langah ਬਲਾਤਕਾਰੀ ਜਿਹੜਾ ਉਹਦੀ ਪਾਰਟੀ ਦਾ ਕੰਮ ਕਰ ਰਿਹਾ, ਉਹਨੇ ਅਸਰ ਨਹੀਂ ਕਰਨਾ। ਅਕਾਲੀ ਦਲ ਦੀਆਂ ਵੋਟਾਂ ਕਰ ਰਿਹਾ, ਅਕਾਲੀ ਦਲ ਦੀਆਂ ਮੀਟਿੰਗਾਂ ਕਰ ਰਿਹਾ ਜੀ। ਉਹ ਰੋਜ਼ ਜਿਹੜਾ ਤੁਹਾਨੂੰ ਅਸੀਂ ਦਿੱਤਾ ਨਾ ਪ੍ਰੈਸ ਨੋਟ, ਉਹਦੇ ਨਾਲ ਲਿਖਿਆ ਵਾ ਵੀ ਇੰਨੀ ਤਰੀਕ ਨੂੰ ਫਲਾਣੇ ਥਾਂ ਗਿਆ, ਇੰਨੀ ਤਰੀਕ ਨੂੰ ਫਲਾਣੇ ਤੇ ਗਿਆ, ਮੀਟਿੰਗਾਂ ਕਰਦਾ। ਔਰ ਜਿਹੜੇ ਲੋਕ ਸਾਡੇ ਵਰਗੇ ਗੱਲਾਂ ਕਰਨ ਵਾਲੇ ਆ, ਜਿਹੜੇ ਲੋਕ ਵਿਰੋਧਤਾ ਕਰਨ ਵਾਲੇ, ਉਹਨੂੰ ਉਹਨਾਂ ਦਾ ਕੁੱਤੇ ਭੌਂਕਦੇ ਆ, ਗਦਾਰਾਂ ਦਾ ਹੈਂ।
ਇਹਦੇ ਵਾਸਤੇ ਡੇਰਾ ਬਾਬਾ ਨਾਨਕ ਤੋਂ ਸੰਗਤ ਆਈ ਆ। Sucha Singh Langah ਦੇ ਖਿਲਾਫ ਜਿਹੜਾ ਉਹ ਜਨਤਕ ਤੌਰ ਤੇ ਸੰਗਤ ਵਿੱਚ ਵਿਚਰ ਰਿਹਾ ਤੇ ਉਹਦੇ ਬਾਰੇ ਇਹਨਾਂ ਵੱਲੋਂ ਸ਼ਿਕਾਇਤ ਹੈ ਕਿ ਜੋ ਹੁਕਮਨਾਮਾ ਜਾਰੀ ਹੋਇਆ ਵਾ, ਉਹਨਾਂ ਨੂੰ ਜਾਣ ਦਾ ਅਧਿਕਾਰ ਨਹੀਂਗਾ। ਇਹ ਐਪਲੀਕੇਸ਼ਨ ਉਹਨਾਂ ਕੋਲ ਲੈ ਲਈ ਗਈ ਆ। ਜਥੇਦਾਰ ਸਾਹਿਬ ਧਿਆਨ 'ਚ ਲਿਆ ਕੇ ਉਹ ਜੋ ਕਾਰਵਾਈ ਕਰਨਗੇ, ਉਹ ਜਥੇਦਾਰ ਸਾਹਿਬ ਨੇ ਕਰਨੀ, ਆਪਾਂ ਉਹਨਾਂ ਨੂੰ ਤੱਕ ਪਹੁੰਚਾ ਦਿੰਦੇ ਹਾਂ।